ਤਰਨਤਾਰਨ ਦੀ ਇੱਕ ਅਦਾਲਤ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਮੰਤਰੀਆਂ ਅਤੇ ਕਈ ਵਿਧਾਇਕਾਂ ਅਤੇ ਕਈ ਪਾਰਟੀ ਵਰਕਰਾਂ ਅਤੇ ਆਗੂਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ। ਇਹਨਾਂ ਮੰਤਰੀਆਂ ਵਿੱਚ ਮੰਤਰੀ ਮੀਤ ਹੇਅਰ, ਮੰਤਰੀ ਹਰਭਜਨ ਸਿੰਘ ਈਟੀਓ, ਮੰਤਰੀ ਲਾਲਜੀਤ ਸਿੰਘ ਤੋਂ ਇਲਾਵਾ ਵਿਧਾਨ ਸਭਾ ਦੇ speaker Kultar Sandhwan, deputy speaker Jai Kishan Rori ਅਤੇ ਐਮਐਲਏ ਮਨਜਿੰਦਰ ਸਿੰਘ ਅਤੇ ਐਮਐਲਏ ਕੁਲਵੰਤ ਸਿੰਘ ਪੰਡੋਰੀ ਸ਼ਾਮਲ ਸਨ, ਜਿਨ੍ਹਾਂ ਨੂੰ ਤਰਨਤਾਰਨ ਦੀ ਅਦਾਲਤ ਨੇ ਇੱਕ ਕੇਸ ਵਿੱਚੋਂ ਬਾਇੱਜ਼ਤ ਬਰੀ ਕਰ ਦਿੱਤਾ ਹੈ। ਇਹ ਕੇਸ ਕੀ ਸੀ ਤੇ ਕੀ ਘਟਨਾ ਹੋਈ ਸੀ, ਆਓ ਅਸੀਂ ਐਮਐਲਏ ਕੁਲਵੰਤ ਪੰਡੋਰੀ ਨਾਲ ਇਸ ਸੰਬੰਧੀ ਵਿਸਥਾਰ ਸਹਿਤ ਪੂਰੀ ਗੱਲਬਾਤ ਕਰਦੇ ਹਾਂ। ਅੱਜ ਸਾਡੇ ਨਾਲ ਬਣੇ ਹੋਏ ਹਨ ਆਮ ਆਦਮੀ ਪਾਰਟੀ ਦੇ ਹਲਕਾ ਮਹਿਲ ਕਲਾਂ ਤੋਂ ਐਮਐਲਏ ਕੁਲਵੰਤ ਸਿੰਘ ਪੰਡੋਰੀ, ਜੋ ਕਿ ਕੱਲ੍ਹ ਤਰਨਤਾਰਨ ਪੇਸ਼ੀ ਤੇ ਗਏ ਸੀ। ਪੁੱਛਦੇ ਹਾਂ ਕਿ ਕੀ ਕੇਸ ਰਜਿਸਟਰਡ ਹੋਇਆ ਸੀ, ਕੀ ਐਕਸ਼ਨ ਕੀਤਾ ਸੀ ਇਹਨਾਂ ਨੇ, ਕਿਉਂ ਕੇਸ ਰਜਿਸਟਰ ਹੋਇਆ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਤੇ ਤਰਨਤਾਰਨ ਦੇ ਕੱਲ੍ਹ ਤੁਸੀਂ ਪੇਸ਼ੀ ਤੇ ਗਏ ਸੀ, ਕੀ ਘਟਨਾ ਹੋਈ ਸੀ?
ਤਰਨਤਾਰਨ ਤਕਰੀਬਨ ਤਿੰਨ ਸਾਲ ਦਾ ਸਮਾਂ ਹੋ ਗਿਆ, ਉੱਥੇ ਮਾੜੀ ਸ਼ਰਾਬ ਲੀਡਰਾਂ ਨੇ ਕਿਸੇ ਨੇ ਨਾ ਮਾੜੀ ਸ਼ਰਾਬ ਲੋਕਾਂ ਨੂੰ ਪਿਆਤੀ, ਵੇਚਦੇ ਸੀਗੇ ਲੀਡਰ ਕੋਵਿਡ ਦੇ ਵਿੱਚ। ਉਹ ਤਕਰੀਬਨ ਡੇਢ ਸੌ ਬੰਦਾ ਉਹ ਸ਼ਰਾਬ ਪੀ ਕੇ ਮਰ ਗਿਆ ਤੇ ਅਨੇਕਾਂ ਬੰਦਿਆਂ ਦੀ ਨਿਗਾਹ ਸੀ ਜਿਹੜੀ ਉਹ ਚਲੀ ਗਈ, ਜਿਹਨੂੰ ਲੈ ਕੇ ਪੰਜਾਬ ਦੇ ਵਿੱਚ ਤਰਸਾਲੀ ਮੱਚ ਗਈ।
ਜੀ
ਅਸੀਂ ਵਿਰੋਧੀ ਧਿਰ ਸੀਗਾ, ਸਾਡਾ ਹੱਕ ਬਣਦਾ ਸੀਗਾ ਅਸੀਂ ਜਾ ਕੇ ਉਹ ਪ੍ਰਸ਼ਾਸਨ ਨੂੰ ਦੱਸੀਏ, ਸਰਕਾਰ ਨੂੰ ਦੱਸੀਏ। ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਉਹਨਾਂ ਨੇ ਤੇ ਸਾਡੀ ਗੱਲ ਸੁਣਨ ਦੀ ਬਜਾਏ ਵੀ ਕੋਵਿਡ 'ਚ ਕਿਹੜਾ ਇਕੱਠੇ ਹੋਣਾ, ਸਾਡੇ ਤੇ ਦੋ ਪਰਚੇ ਜਿਹੜੇ ਉੱਥੇ ਐਫ ਆਰ ਆਈ ਦਰਜ ਕਰਤੀਆਂ ਤੇ ਜਿਹਨੂੰ ਲੈ ਕੇ ਤਿੰਨ ਸਾਲ ਦੇ ਅਸੀਂ ਪੇਸ਼ੇ ਭੁਗਤ ਰਹੇ ਹਾਂ।
ਜੀ ਹਾਂਜੀ
ਤੇ ਮਾਨਯੋਗ ਅਦਾਲਤ ਨੇ ਕੱਲ੍ਹ ਸਾਨੂੰ ਸਾਰਿਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ, ਜਿਹਦੇ ਵਿੱਚ ਤਿੰਨ ਤਾਂ ਮੰਤਰੀ ਸੀ, ਸਪੀਕਰ ਸੀ, ਡਿਪਟੀ ਸਪੀਕਰ ਸੀ, ਕਈ ਐਮ ਐਲ ਏ ਸੀਗੇ।
ਹਾਂਜੀ
ਯਾਨੀ ਕਿ ਸਾਨੂੰ ਕਾਨੂੰਨ ਤੇ ਭਰੋਸਾ ਸੀਗਾ ਵੀ ਅਸੀਂ ਸੱਚੇ ਆ, ਠੀਕ ਆ, ਤੂੰ ਕੋਈ ਕਿਹੜਾ ਕੋਈ ਮਾੜਾ ਕੰਮ ਕੀਤਾ, ਲੋਕਾਂ ਦੇ ਭਲੇ ਲਈ ਕੰਮ ਕੀਤਾ ਸੀਗਾ, ਜਿਹਦੀ ਕਰਕੇ ਸਾਨੂੰ ਪੂਰਾ ਕਾਨੂੰਨ ਦੇ ਉੱਪਰ ਵਿਸ਼ਵਾਸ ਸੀਗਾ ਤੇ ਤਾਂ ਕਰਕੇ ਜਿਹੜਾ ਸਾਨੂੰ ਬਾਇੱਜ਼ਤ ਕੱਲ੍ਹ ਬਰੀ ਕਰ ਦਿੱਤਾ।
ਹਾਂਜੀ ਹਾਂਜੀ। ਟੋਟਲ ਟੋਟਲ ਕਿੰਨੇ ਜਣਿਆਂ ਦੇ ਪਰਚਾ ਦਰਜ ਹੋਇਆ ਤੇ ਕਿਹੜੇ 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 ਮੰਤਰੀ ਸੀ?
ਤਕਰੀਬਨ ਤੀਹ ਤੀਹ ਦਾ ਤੀਹ ਪੈਂਤੀ ਜਣੇ ਸੀਗੇ ਅਸੀਂ ਤਕਰੀਬਨ ਸਾਰੇ, ਤੇ ਮੰਤਰੀ ਗੁਰਮੀਤ ਸਿੰਘ ਜੀ ਮੀਤ ਹੇਅਰ ਸੀਗਾ, ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਸੀਗਾ, ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਸੀਗੇ ਤੇ ਨਾਲ ਈਟੀਓ ਸਾਹਿਬ ਹਰਭਜਨ ਸਿੰਘ ਸੀਗੇ ਮੰਤਰੀ ਜੀ, ਤੇ ਲਾਲਜੀਤ ਸਿੰਘ ਭੁੱਲਰ ਸੀਗਾ, ਮਨਜਿੰਦਰ ਲਾਲਪੁਰਾ ਸੀਗਾ ਤੇ ਕਈ ਯਾਨੀ ਕਿ ਹੋਰ ਵੀ ਐਮਐਲਏ ਕਾਫੀ ਸੀਗੇ ਤੇ ਹੁਣ ਸਾਡੇ ਵਰਕਰ ਆ, ਚੇਅਰਮੈਨ ਆ, ਯਾਨੀ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸੀਗੇ, ਜਿਨ੍ਹਾਂ ਨੂੰ ਕੱਲ੍ਹ ਅਦਾਲਤ ਨੇ ਬਾਇੱਜ਼ਤ ਬਰੀ ਕਰ ਦਿੱਤਾ।
ਹਾਂਜੀ ਹਾਂਜੀ ਕੋਰਟ ਨੇ ਤੁਹਾਨੂੰ ਇਨਸਾਫ ਦਿੱਤਾ, ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਕਾਨੂੰਨ ਤੇ ਭਰੋਸਾ ਜੀ ਸਾਨੂੰ, ਤੇ ਕੋਰਟ ਨੇ ਸਾਨੂੰ ਇੱਕ ਕੇਸ ਸਾਡੇ ਤੇ ਹੋਰ ਵੀ ਚੱਲਦਾ ਉੱਥੇ ਤਰਨਤਾਰਨ ਦੀ ਅਦਾਲਤ ਵਿੱਚ, ਉਹ ਤੋਂ ਵੀ ਅਸੀਂ ਬਾਇੱਜ਼ਤ ਬਰੀ ਹੋਵਾਂਗੇ, ਕਿਉਂਕਿ ਉਹਨਾਂ ਦੀ ਸਰਕਾਰ ਨੇ ਬੜਾ ਧੱਕਾ ਕੀਤਾ ਸੀਗਾ, ਕਿਉਂਕਿ ਸਾਰਿਆਂ ਨੂੰ ਪਤਾ ਸੀਗਾ ਯਾਰ ਸ਼ਰਾਬ ਪੀ ਕੇ ਬੰਦੇ ਮਰੇ ਨੇ, ਪ੍ਰੋਟੈਸਟ ਕਰਨਾ ਵਿਰੋਧੀ ਧਿਰ ਦਾ ਹੱਕ ਹੁੰਦਾ।
ਹਾਂਜੀ ਹਾਂਜੀ ਜੀ।
ਇਸ ਕਰਕੇ ਉਹ ਜਿਹੜਾ ਇਨਸਾਫ ਆ ਉਹ ਕਾਨੂੰਨ ਨੇ ਸਾਨੂੰ ਦਿੱਤਾ। ਅੱਗੇ ਤੋਂ ਵੀ ਸਾਨੂੰ ਵਿਸ਼ਵਾਸ ਆ, ਉਹ ਪਹਿਲੇ ਜਿਹੜਾ ਰਹਿੰਦਾ ਕੇਸ ਆ ਉਹਦੇ ਵੀ ਸਾਨੂੰ ਇਨਸਾਫ ਮਿਲੂ।
ਉਹ ਕੀ ਕੇਸ ਹੈ ਐਮਐਲਏ ਸਾਹਿਬ?
ਉਹਦਾ ਵੀ ਇਹੀ ਆ ਜੀ ਵੀ ਉਹ ਕਹਿੰਦੇ ਕੋਵਿਡ ਦੇ ਵਿੱਚ ਤੁਸੀਂ ਇਕੱਠ ਕਿਉਂ ਕੀਤਾ, ਪ੍ਰੋਟੈਸਟ ਕਿਉਂ ਕੀਤਾ?
ਜੀ।
ਇਹੀ ਕੇਸ ਆ ਜੀ। ਦੇਖੋ ਹੁਣ ਜੇ ਆਪਾਂ ਬੰਦੇ ਮਰ ਰਹੇ ਆ, ਜੇ ਆਪਾਂ ਵਿਰੋਧੀ ਧਿਰ ਦੇ ਵਿੱਚ ਹੈਗੇ ਆ, ਜੇ ਪ੍ਰੋਟੈਸਟ ਹੀ ਨਹੀਂ ਕਰਾਂਗੇ, ਜਿਹੜਾ ਸਾਡਾ ਹੱਕ ਵੀ ਆ, ਤੇ ਫਿਰ ਹੁਣ ਬੋਲੂ ਕੌਣ? ਲੋਕ ਤਾਂ ਉਦੋਂ ਅੰਦਰ ਤਾੜੇ ਹੋਏ ਸੀ। ਇਸ ਕਰਕੇ ਹੁਣ ਤਾਂ ਸ਼ਾਇਦ ਹਾਈ ਕੋਰਟ ਨੇ ਵੀ ਕਹਿਤਾ ਵੀ ਇਹ ਜਲਦੀ ਜਿਹੜਾ ਕੇਸ ਦਾ ਨਿਪਟਾਰਾ ਕੀਤਾ।
ਧੰਨਵਾਦ।
ਧੰਨਵਾਦ।